ਮਾਰ ਕੇ ਨਲਾਂ 'ਚ ਮੈਂ ਨਾਲ ਹੀ ਦਫ਼ਤਰ ਬਣਿਆ ਵਾ, ਮੰਮੀ ਦੇ ਵੀ ਉਹਨਾਂ ਨੇ ਚਪੇੜ ਮਾਰੀ, ਸਲੱਗਰ ਮਾਰੇ, ਡੈਡੀ ਦੇ ਨੀਲ ਪਏ ਹੋਏ ਆ, ਤੁਸੀਂ ਦੇਖ ਸਕਦੇ ਹੈਗੇ। ਉਹ 4-5 ਜਣੇ, 10 ਜਣੇ ਹੈਗੇ ਸੀਗੇ, ਨਾਲ ਕੁੱਦਾ ਹੀ, ਕੁੱਦਾ ਦਰਵਾਜ਼ੇ ਨੂੰ ਲੋਕ ਲਾ ਕੇ ਭੱਜ ਗਿਆ। ਉਹਦੇ ਘਰ ਕੈਮਰੇ ਲੱਗੇ ਪਏ, ਕੈਮਰੇ 'ਚ ਸਾਰੀ ਰਿਕਾਰਡਿੰਗ ਹੋਈ ਹੋਈ ਆ ਉਹਨੇ। ਹਾਏ।
ਸਾਡੇ ਕੋਲ ਜਿੱਦਾਂ ਪਹਿਲਾਂ ਲੜਾਈ ਹੋਈ, ਉਹਦੀ ਵੀ ਵੀਡੀਓ ਹੈਗੀ ਤੇ ਚਪੇੜ ਮਾਰੀ ਉਹਨੇ।
ਮੌਕੇ ਤੇ ਪੁਲਿਸ ਆਈ ਆ।
ਜਿਹੜਾ ਅਸੀਂ ਉਹਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਡਿਸਕਲੋਜ਼ ਕਰਾਂਗੇ।
ਜੀ ਸਰ।
ਹਾਂਜੀ, ਸਾਜਨ ਹੈ, ਇਹਦੀ ਕੋਈ ਲੜਾਈ ਹੋਈ ਹੈ, ਇਹਨਾਂ ਦੀ ਕੋਈ ਗੱਡੀ ਗੁੱਡੀ ਲਾਉਣ ਤੋਂ ਕੋਈ ਲੜਾਈ ਹੋਈ ਹੈ। ਇਹ ਇੰਦਰਜੀਤ ਦੱਸ ਰਿਹਾ, ਕੋਈ ਇੰਦਰਜੀਤ ਨਾਂ ਦਾ ਬੰਦਾ ਜਿਹਦੇ ਨਾਲ ਇਹਦੀ ਲੜਾਈ ਹੋਈ ਹੈ ਜੀ। ਤੇ ਉਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਉਹਦੀ ਸਟੇਟਮੈਂਟ ਲੈ ਕੇ ਅਗਲੀ ਜੋ ਵੀ ਕਾਰਵਾਈ ਹੈ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਅਜੇ ਠੀਕ ਹੈਗੀ ਹੈ, ਆਊਟ ਆਫ ਡੇਂਜਰ ਹੈ, ਬਟ ਕਰ ਰਿਹਾ, ਟ੍ਰੀਟਮੈਂਟ ਚੱਲ ਰਿਹਾ ਉਹਦਾ।
ਵੀ ਅੱਜ ਦੀ ਜਿਹੜੀ ਇਹ ਘਟਨਾ ਗਵਾਲਮੰਡੀ ਦੇ ਵਿੱਚ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਆਮ ਆਦਮੀ ਪਾਰਟੀ ਦੇ ਜੋ ਕਿ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਆਪਣੇ ਆਪ ਨੂੰ ਜਿਹੜਾ ਸਾਲਾ ਕਹਿੰਦਾ ਹੈ, ਪਤਾ ਨਹੀਂ ਉਹ ਸਾਲਾ ਜਾਂ ਖੋਤੀ ਸਾਲਾ ਰੱਬ ਜਾਣੇ, ਉਹਦੇ ਵੱਲੋਂ ਔਰ ਉਹਦੇ ਇੱਕ ਸਾਥੀ ਪ੍ਰੀਤ ਮਦਾਨ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹੈ ਤੇ ਆਪਣੇ ਆਪ ਨੂੰ ਇਸ ਵਾਰਡ ਦਾ ਇੰਚਾਰਜ ਵੀ ਦੱਸਦਾ ਹੈ, ਅੱਜ ਬੜੇ ਸਰੇਆਮ ਇਲਾਕੇ ਵਿੱਚ ਜਾ ਕੇ।